ਸਤਿ ਸ਼੍ਰੀ ਅਕਾਲ, Punjabi JK twenty four x seven ਨੂੰ ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਦੀ ਅਪਡੇਟ ਗੁਰਦਾਸਪੁਰ ਤੋਂ ਨਿਕਲ ਕੇ ਸਾਹਮਣੇ ਆਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਗੁਰਦਾਸਪੁਰ ਵਿੱਚ ਅੱਜ B B M B ਵੱਲੋਂ ਧੱਕੇਸ਼ਾਹੀ ਦੇ ਵਿਰੋਧ ਵਿੱਚ ਅੱਜ ਆਮ ਆਦਮੀ ਪਾਰਟੀ ਦੇ ਵਰਕਰਾਂ, ਆਗੂਆਂ, ਕਿਸਾਨ ਆਗੂਆਂ ਅਤੇ ਬੱਸ ਸਟੈਂਡ ਅ, ਮਾਰਕੀਟ ਕਮੇਟੀ ਦੇ ਚੇਅਰਮੈਨ ਵੱਲੋਂ ਜੋ ਬੀਜੇਪੀ ਖਿਲਾਫ ਧਰਨਾ ਫੂਕ ਪ੍ਰਦਰਸ਼ਨ ਕੀਤਾ ਗਿਆ ਅਤੇ ਬੀ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਪ੍ਰਦਰਸ਼ਨ ਨੂੰ ਲੈ ਕੇ ਕੀ ਕੁਝ ਕਹਿਣਾ ਸੀ ਆਮ ਆਦਮੀ ਪਾਰਟੀ ਦੇ ਆਗੂਆਂ, ਕਿਸਾਨ ਆਗੂਆਂ ਅਤੇ ਬੱਸ ਸਟੈਂਡ ਕਮੇਟੀ ਮਾਰਕੀਟ ਦੇ ਚੇਅਰਮੈਨ ਦਾ, ਆਓ ਉਹ ਵੀ ਸੁਣਦੇ ਹਾਂ।
ਤੇ ਹਮਲਾ, ਹੱਕਾਂ ਤੇ ਹਮਲਾ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੰਜਾਬ ਦਾ ਪਾਣੀ ਨਹੀਂ ਦੇਵਾਂਗੇ, ਨਹੀਂ ਦੇਵਾਂਗੇ, ਨਹੀਂ ਦੇਵਾਂਗੇ। ਪੰਜਾਬ ਦਾ ਪਾਣੀ ਨਹੀਂ ਦੇਵਾਂਗੇ, ਨਹੀਂ ਦੇਵਾਂਗੇ, ਨਹੀਂ ਦੇਵਾਂਗੇ। ਪੰਜਾਬ ਦਾ ਪਾਣੀ ਨਹੀਂ ਦੇਵਾਂਗੇ, ਨਹੀਂ ਦੇਵਾਂਗੇ, ਨਹੀਂ ਦੇਵਾਂਗੇ। ਕੇਂਦਰ ਸਰਕਾਰ
ਹਾਏ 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 ਹਾਏ। ਪੰਜਾਬ ਦਾ ਪਾਣੀ ਨਹੀਂ ਦਿਆਂਗੇ, ਨਹੀਂ ਦਿਆਂਗੇ, ਨਹੀਂ ਦਿਆਂਗੇ। ਪੰਜਾਬ ਦਾ ਪਾਣੀ ਨਹੀਂ ਦਿਆਂਗੇ, ਨਹੀਂ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਦੇ ਹੱਕਾਂ ਤੇ ਹਮਲਾ ਕਰਨਾ ਬੰਦ ਕਰੋ।
ਹਰਿਆਣਾ ਦਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪਿੱਛੇ ਕਰ ਹੱਥ ਥੋੜਾ, ਹੋਸ਼ ਕਰ ਉਹਨੂੰ।
ਵਿੱਚ ਕਰ ਸੁੱਟ ਦੇ। ਓਏ ਲਾਓ ਹੁਣ ਨਾਰੇ ਲਾਓ ਨਾਲ ਨਾਲ। ਕੇਂਦਰ ਸਰਕਾਰ ਮੁਰਦਾਬਾਦ, ਬੀਜੇਪੀ ਸਰਕਾਰ ਹਾਏ ਹਾਏ।
ਜੈ ਸ਼੍ਰੀ ਰਾਮ ਜੀ। ਮੈਂ ਗਗਨ ਮਾਇਨ, ਸੋਸ਼ਲ ਮੀਡੀਆ ਹਲਕਾ ਇੰਚਾਰਜ ਆਮ ਤੋਂ। ਮੈਂ ਇੱਕ ਮੋਟੇ ਲੈਵਲ ਤੇ ਗੱਲ ਕਰਨਾ ਚਾਹੁੰਦਾ ਜੀ ਕਿ ਪੰਜਾਬ ਦੇ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਕੋਈ ਗਲਤੀ ਨਹੀਂ ਕਰਤੀ। ਹਰ ਵੇਲੇ ਹੀ ਪ- ਜਿਹੜੀ ਸੈਂਟਰ ਸਰਕਾਰ ਹੈ, ਪੰਜਾਬ ਸਰਕਾਰ ਨਾਲ ਸਾਡੇ ਲੋਕਾਂ ਨਾਲ ਵਿਤਕਰਾ ਕਰਦੀ ਹੈ, ਹਰ ਪੱਖ ਤੇ ਕਰਦੀ ਹੈ। ਤੁਸੀਂ ਜਿਹੜਾ ਮਰਜ਼ੀ ਪੱਖ ਚੁਣ ਲਓ। ਉਹ ਮੈਂ ਕਹਿੰਦਾ ਵੀ ਜੇਕਰ ਤੁਹਾਡੇ ਕੋਲ ਸੈਂਟਰ ਸਰਕਾਰ ਹੈਗੀ ਹੈ, ਪੰਜਾਬ ਨੂੰ ਬੇਗਾਨਾ ਨਾ ਸਮਝੋ। ਪੰਜਾਬ ਤੁਹਾਡਾ ਹੀ ਹਿੱਸਾ, ਹਿੰਦੁਸਤਾਨ ਦਾ ਹਿੱਸਾ, ਇਹਨੂੰ ਆਪਣਾ ਸਮਝੋ, ਹਿਰਦੇ ਨਾਲ ਲਾਓ। ਅਸੀਂ ਪੂਰੇ ਹਿੰਦੁਸਤਾਨ ਨੂੰ ਰੋਟੀ ਦਿੰਦੇ ਆ। ਸਾਡਾ ਹਿੰਦੁ ਸਾਡਾ ਜਿਹੜਾ ਪੰਜਾਬ ਆ, ਇਹਦਾ ਬੜਾ ਮੁੱਲ ਹੈ ਪੰਜ- ਹਿੰਦੁਸਤਾਨ 'ਚ। ਸਾਨੂੰ ਇੰਨਾ ਬੇਗਾਨਾ ਕਰੋਗੇ, ਇਹ ਗੱਲਾਂ ਚੰਗੀਆਂ ਨਹੀਂ। ਮੋਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਆ, ਇਹ ਸਾਡਾ ਦਿਲ ਰੋਂਦਾ ਪਿਆ ਵੀ ਅੱਜ ਅਸੀਂ ਜਦੋਂ ਸਾਨੂੰ ਜਦੋਂ ਇੱਥੋਂ ਤੱਕ ਮਜਬੂਰ ਕਰ ਦੋਗੇ ਕਿ ਅਸੀਂ ਸੜਕਾਂ ਤੇ ਆ ਕੇ ਪ੍ਰਦਰਸ਼ਨ ਕਰਾਂਗੇ, ਕਦੀ ਪਾਣੀਆਂ ਵਾਸਤੇ ਕਰਾਂਗੇ, ਕਦੀ ਹੋਰ ਚੀਜ਼ਾਂ ਵਾਸਤੇ ਕਰਾਂਗੇ। ਪਲੀਜ਼ ਸਾਨੂੰ ਵੱਖਰਾ ਨਾ ਸਮਝੋ, ਅਸੀਂ ਦੇਸ਼ ਦੇ ਹਿੱਸੇ ਹਾਂ। ਸਾਡੀ ਸਰਕਾਰ ਦਾ ਸਾਥ ਦਿਓ। ਜੈ ਸ਼੍ਰੀ ਰਾਮ ਜੀ।
ਮੈਂ ਜੀ ਰਜੇਸ਼ ਭੰਗਵਾ, ਜ਼ਿਲ੍ਹਾ ਜੁਆਇੰਟ ਸਕੱਤਰ ਦੇ ਪਿੰਡ ਦੇ ਸਰਪੰਚ ਹੈ ਜੀ ਪਿੰਡ ਭੰਗਵਾ ਦਾ। ਅਹ ਅੱਜ ਦਾ ਜਿਹੜਾ ਰੋਸ ਪ੍ਰਦਰਸ਼ਨ ਸੀਗਾ, ਇਹ ਬੀਜੇਪੀ ਦੀ ਕੋਝੀਆਂ ਚਾਲਾਂ ਜਿਹੜੀਆਂ ਨੇ, ਹਰਿਆਣੇ ਦੀ ਸਰਕਾਰ ਬੀਜੇਪੀ ਦੇ ਨਾਲ ਮਿਲ ਕੇ ਤੇ ਇਹਨਾਂ ਨੇ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਆ, ਉਹਦੇ ਵਿੱਚ ਪੱਚੀ ਸੌ ਕਿਊਸਕ ਪਾਣੀ ਜਿਹੜਾ ਆ, ਉਹ ਜ਼ਬਰਦਸਤੀ ਜਿਹੜਾ ਆ ਉਹ ਹਰਿਆਣੇ ਨੂੰ ਦੇਣ ਦਾ ਇਹਨਾਂ ਨੇ ਨਿਰਣੈ ਲਿਆ। ਇਹ ਬੜੇ ਪੁਰਾਣੇ ਜਿਹੜੇ ਸਮੇਂ ਤੋਂ, ਜਦੋਂ ਦੀ ਅਹ, ਪੰਜਾਬ ਦੇ ਵਿੱਚ ਜਿਹੜਾ ਮਾਨ ਸਰਕਾਰ ਸਾਡੀ ਆਈ ਹੈ ਦੋ ਹਜ਼ਾਰ ਬਾਈ ਤੋਂ, ਉਦੋਂ ਤੋਂ ਹੀ ਇਹ ਸਾਡੇ ਪਾਣੀਆਂ ਦੇ ਉੱਤੇ, ਕਿਉਂਕਿ ਪਾਣੀ ਜਿਹੜਾ ਸਾਡਾ ਜੀਵਨ ਹੈ, ਪੰਜਾਬ ਦਾ ਜੀਵਨ ਹੈ, ਪੰਜਾਬ ਦੀ ਕਿਸਾਨੀ ਇਹਦੇ ਉੱਤੇ ਚੱਲਦੀ ਹੈ। ਇਹਦੇ ਉੱਤੇ ਡਾਕਾ ਮਾਰਨ ਵਾਸਤੇ ਕੇਂਦਰ ਸਰਕਾਰ ਨੇ ਹਰਿਆਣੇ ਨੂੰ ਸਹਾਰਾ ਬਣਾ ਕੇ ਤੇ ਹਰਿਆਣੇ ਨੂੰ ਪਾਣੀ ਜਿਹੜਾ ਹੈ ਉਹ ਅਹ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਸਹਾਰਾ ਲੈ ਕੇ ਇਹਨਾਂ ਨੇ ਉਹ ਪਾਣੀ ਲੁੱਟਣ ਦੀ ਕੋਸ਼ਿਸ਼ ਕੀਤੀ। ਅਸੀਂ ਹਰ ਹੱਲ ਤੱਕ ਜਿਹੜਾ ਐਂਡ ਤੱਕ ਜਿਹੜਾ ਹੈ, ਅਸੀਂ ਆਪਣੀਆਂ ਜਾਨਾਂ ਦੇ ਦਾਂਗੇ, ਅਸੀਂ ਆਪਣਾ ਖੂਨ ਦੇ ਦਾਂਗੇ, ਪਰ ਅਸੀਂ ਪੰਜਾਬ ਦਾ ਪਾਣੀ ਇੱਕ ਬੂੰਦ ਵੀ ਜਿਹੜਾ ਹਰਿਆਣੇ ਨੂੰ ਨਹੀਂ ਦੇਵਾਂਗੇ।
ਕੀਤਾ ਜਾ ਰਿਹਾ ਇਹ ਰੋਸ ਪ੍ਰਦਰਸ਼ਨ ਜਿਹੜਾ ਮੇਰੇ ਪੰਜਾਬ ਦੇ ਲੋਕਾਂ ਵਾਸਤੇ ਹੈ, ਕਿਸਾਨਾਂ ਵਾਸਤੇ ਹੈ, ਕੁਦਰਤੀ ਪਾਣੀਆਂ ਵਾਸਤੇ ਹੈ। ਜਿਹੜਾ ਬੀਬੀਐਮਏ ਹੈ, ਭਾਖੜਾ ਬਿਆਸ ਮੈਨੇਜਮੈਂਟ ਜਿਹੜਾ ਹੈ, ਪਹਿਲੇ ਵੀ ਮੋਦੀ ਸਰਕਾਰ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਸਾਡੇ ਜਿਹੜੀ ਸਦੱਸਤਾ ਹੈ ਸਾਡੇ ਪੰਜਾਬ ਦੀ, ਜਿਹੜੀ ਕਿ ਉਸ ਮੈਨੇਜਮੈਂਟ ਦੇ ਵਿੱਚ ਹੋਣੀ ਚਾਹੀਦੀ, ਸਦੀਆਂ ਤੋਂ ਹੁੰਦੀ ਆਈ ਹੈ, ਪਰੰਤੂ ਉਹਦੇ ਵਿੱਚ ਵੀ ਇਹਨਾਂ ਨੇ ਸਾਨੂੰ ਜਿਹੜਾ ਹੈ ਪਿੱਛੇ ਰੱਖਣ ਦੀ ਕੋਸ਼ਿਸ਼ ਕੀਤੀ ਸੀਗੀ। ਪਰ ਅਸੀਂ ਮੁਜ਼ਾਹਰੇ ਕੀਤੇ, ਅਸੀਂ ਆਪਣਾ ਪੱਖ ਰੱਖਿਆ। ਪਰ ਹੁਣ ਜਿਹੜਾ ਵਾ ਪਚਾਸੀ ਸੌ ਕਿਊਸਿਕ ਜਿਹੜਾ ਹੈ ਪਾਣੀ ਜਿਹੜਾ ਉਹ ਹਰਿਆਣੇ ਨੂੰ ਜਿਹੜਾ ਸੀਗਾ ਉਹ ਦੇਣਾ ਸੀਗਾ। ਅਸੀਂ ਉਹਨਾਂ ਨੂੰ ਇੱਕੀ ਅਪ੍ਰੈਲ ਤੋਂ ਲੈ ਕੇ ਇੱਕੀ ਅਪ੍ਰੈਲ ਇੱਕ ਫਾਈਨੈਂਸ਼ੀਅਲ ਈਅਰ ਤੱਕ ਉਹ ਪਾਣੀ ਦੇਣਾ ਹੁੰਦਾ। ਅਸੀਂ ਉਹਨਾਂ ਨੂੰ ਪਾਣੀ ਦਿੱਤਾ ਵਾ ਹਰਿਆਣੇ ਨੂੰ, ਪਰੰਤੂ ਇਹਨਾਂ ਨੇ ਪਹਿਲਾਂ ਹੀ ਪਾਣੀ ਜਿਹੜਾ ਹੈ ਉਹ ਕੰਜ਼ਿਊਮ ਕਰ ਲਿਆ, ਜਦ ਕਿ ਬੜੀ ਕਿਫਾਇਤੀ ਦੇ ਨਾਲ ਉਹ ਪਾਣੀ ਜਿਹੜਾ ਸੀਗਾ ਉਹ ਇਸਤੇਮਾਲ ਕਰਨਾ ਸੀਗਾ, ਇਰੀਗੇਸ਼ਨ ਵਾਸਤੇ ਸੀਗਾ, ਜਿਹੜਾ ਕਿ ਹਰਿਆਣਾ ਔਰ ਰਾਜਸਥਾਨ ਨੂੰ ਪੰਜਾਬ ਦਿੰਦਾ ਹੈ, ਠੀਕ ਹੈ ਜੀ। ਪਰੰਤੂ ਇਹਨਾਂ ਨੇ ਉਹ ਪਾਣੀ ਜਿਹੜਾ ਹੈ ਕਿਫਾਇਤੀ ਤਰੀਕੇ ਨਾਲ ਨਹੀਂ ਯੂਜ਼ ਕੀਤਾ। ਚਾਰ ਹਜ਼ਾਰ ਜਿਹੜਾ ਕਿਊਸਿਕ ਜਿਹੜਾ ਸੀਗਾ ਉਹ ਪਾਣੀ ਇਹਨਾਂ ਨੇ ਲੈ ਲਿਆ ਔਰ ਹੁਣ ਜ਼ਬਰਦਸਤੀ ਜਿਹੜਾ ਪਾਣੀ ਹੈ ਉਹ ਇਸ ਬੀਬੀਐਮ ਤੋਂ, ਮੈਨੇਜਮੈਂਟ ਤੋਂ ਜਿਹੜਾ ਉਹ ਰਿਲੀਜ਼ ਕਰਾਇਆ ਵਾ ਇਹਨਾਂ ਨੇ, ਜਿਹੜਾ ਕਿ ਸਾਡੇ ਪੰਜਾਬ ਲਈ ਬਹੁਤ ਹੀ ਖਤਰਨਾਕ ਹੈ, ਸਾਡੇ ਪੰਜਾਬੀਆਂ ਦੇ ਲਈ ਔਰ ਸਾਡੇ ਜਿਹੜੇ ਕਿਸਾਨ ਭਰਾ ਨੇ ਜਿਨ੍ਹਾਂ ਨੇ ਹੁਣ ਜੀਰੀ ਜਿਹੜੀ ਆ, ਝੋਨਾ ਬੀਜਣਾ, ਜਿਹੜਾ ਕਿ ਕੁਦਰਤੀ ਪਾਣੀ ਦੇ ਉੱਪਰ ਸਾਡੇ ਮਾਨ ਸਰਕਾਰ ਜਿਹੜੀ ਹੈ ਉਹ ਟੇਲ ਤੱਕ ਪਾਣੀ ਜਿਹੜੀ ਹੈ ਉਹ ਪਹੁੰਚਾ ਰਹੀ ਹੈ, ਪਰੰਤੂ ਇਹਨਾਂ ਨੇ ਉਸ ਨੂੰ ਟੁ- ਨੁਕਸਾਨ ਪਹੁੰਚਾਉਣ ਵਾਸਤੇ ਇਹ ਪਾਣੀ ਦਾ ਜਿਹੜਾ ਹੈ ਉਹ ਰਿਲੀਜ਼ ਕੀਤਾ, ਜਿਹੜਾ ਬਿਲਕੁਲ ਗਲਤ ਹੈਗਾ ਵਾ। ਉਹਦੀ ਅਸੀਂ ਨਿੰਦਿਆ ਕਰਦੇ ਹਾਂ। ਇਸੇ ਵਾਸਤੇ ਇਹ ਪੁਤਲਾ ਜਿਹੜਾ ਉਹਨਾਂ ਦਾ ਫੂਕਿਆ ਗਿਆ। ਕੇਂਦਰ ਸਰਕਾਰ ਔਰ ਜਿਹੜੀ ਭਾਜਪਾ ਦੀ ਸਰਕਾਰ ਆ, ਮਿਲੀ ਭੁਗਤ ਕਰਕੇ ਸੈਣੀ ਜਿਹੜੇ ਆਪਣੇ ਹੈਗੇ ਨੇ ਮੁੱਖ ਮੰਤਰੀ ਹਰਿਆਣਾ ਦੇ, ਉਹਨਾਂ ਦੇ ਬਰਖਲਾਫ ਅਸੀਂ ਇਹ ਨਾਅਰੇਬਾਜ਼ੀ ਕੀਤੀ ਹੈ ਔਰ ਇਹ ਜਿਹੜਾ ਪੁਤਲਾ ਹੈ ਉਹਦੇ ਬਰਖਲਾਫ ਫੂਕਿਆ ਗਿਆ।
ਅਸੀਂ ਫਿਰ ਹਾਜ਼ਰ ਹੋਵਾਂਗੇ ਨਵੇਂ ਅਪਡੇਟਸ। ਪੇਜ ਨੂੰ ਲਾਈਕ, ਕਮੈਂਟ ਅਤੇ ਫਾਲੋ ਕਰਨਾ ਨਾ ਭੁੱਲਣਾ। ਧੰਨਵਾਦ।